ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਨੂੰ ਮਿੱਤਰੋ ਜਿਹੜਾ ਜ਼ਿਲ੍ਹਾ ਲੱਗਦਾ ਮੋਗਾ, ਤੇ ਲਾਡੀ ਵੀਰ ਦੇ ਘਰੇ ਆਪਾਂ ਪਹੁੰਚੇ ਹੋਏ ਆ। ਅੱਗੇ ਵੀ ਤੁਸੀਂ ਇੱਥੋਂ ਬਹੁਤ ਵੀਡੀਓ ਦੇਖੀਆਂ ਵਾ, ਚੰਗੇ ਜਾਨਵਰ ਆਉਂਦੇ ਜਾਂਦੇ ਰਹਿੰਦੇ ਆ ਬਾਈ ਦੇ ਕੋਲੇ। ਅੱਜ ਦੋ ਵੈੜਾਂ ਦੀ ਵੀਡੀਓ ਦਿਖਾਵਾਂਗੇ ਤੁਹਾਨੂੰ, ਸਕਰੀਨ ਤੇ ਉੱਤੇ ਤੁਸੀਂ ਦੇਖ ਸਕਦੇ ਆ, ਦੋਵੇਂ ਵੈੜਾਂ ਦੀ ਇਸ ਇਹਨਾਂ ਦੀ ਵੀਡੀਓ ਦਿਖਾਵਾਂਗੇ। ਸੂਏ ਸਵਾਏ ਜਾਨਵਰ ਆ, ਦੁੱਧ ਤੁਸੀਂ ਤੋਲ ਕੇ ਲਿਜਾ ਸਕਦੇ ਆ। ਇੱਥੇ ਖੜੀਆਂ ਦੀ ਗਾਰੰਟੀ ਹੋਊਗੀ ਲਾਡੀ ਵੀਰ ਦੀ, ਇੱਥੋਂ ਬਾਹਰ ਹੋਈਆਂ ਦੀ ਤੁਹਾਡੀ ਗਾਰੰਟੀ ਹੋਊਗੀ। ਠੀਕ ਹੈ ਨਾ ਲਾਡੀ ਵੀਰੇ?
ਹਾਂ ਬਾਈ, ਸਹੀ ਗੱਲ ਹੈ।
ਤੇ ਆਜੋ ਆਪਾਂ ਮਿਲਦੇ ਆਂ ਲਾਡੀ ਵੀਰ ਨਾਲ, ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਬਾਈ, ਵਧੀਆ ਜੀ, ਵਧੀਆ ਵਧੀਆ ਜੀ।
ਘਰ ਪਰਿਵਾਰ? ਤੇ ਅੱਜ ਆਪਣੇ ਕੋਲੇ ਦੋ ਜਾਨਵਰ ਆ ਵੀਰੇ।
ਹਾਂਜੀ, ਦੋ ਆ ਜੀ।
ਤੇ ਜਿਹੜੀ ਕਾਲੀ ਵੈੜ ਆ ਵੀਰੇ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਬਾਈ ਪਰਸੋਂ ਸੁਬਾਹ ਹੀ ਸੂਈ ਹੈ ਸਮਝ ਲਓ।
ਪਰਸੋਂ ਸਵੇਰ ਸੂਈ ਆ, ਮਗਰ ਬੱਚਾ ਆ ਗਿਆ ਹਨਾ ਵੀਰੇ?
ਹਾਂ, ਆਪਾਂ ਸੂਈ ਸਵਾਈ ਲਿਆਂਦੀ ਹੈ, ਜੇਰ ਉੱਥੇ ਹੀ ਪਈ ਆ ਉਹਨਾਂ ਦੇ।
ਠੀਕ ਹੈ ਜੀ।
ਹਾਂਜੀ, ਮਗਰ ਵੱਛਾ।
ਤੇ ਬੱਚਾ ਆ ਗਿਆ ਮਗਰ ਹਨਾ।
ਹਾਂਜੀ,
ਇਸ ਟਾਈਮ ਕਿੰਨਾ ਦੁੱਧ ਰੈਡੀ ਹੋਊਗਾ ਵੀਰੇ, ਤਿਆਰ ਹੋਊਗਾ?
ਇਹ ਪਹਿਲਾ ਸੂਆ ਤੇ ਅੱਜ ਹੀ ਬਾਈ ਇਹ ਖਾਲੀ ਕੀਤੀ, ਅੱਠ ਕਿਲੋ ਹੋਊਗਾ।
ਅੱਠ ਕਿਲੋ ਬੌਲਾ ਜਿਹੜਾ ਤਿਆਰ ਹੋਊਗਾ ਇਹਦੇ ਥੱਲੇ।
ਹਾਂ, ਤਿਆਰ ਹੋਊਗਾ ਜੀ।
ਥਣਾ ਥੁਣਾ ਦੀ ਬੜੀ ਸਾਫ ਸੁਥਰੀ ਆ ਹਨਾ ਵੀਰੇ, ਲੇਵੇ ਲੂਵੇ ਲੋ ਬਹੁਤ ਸਾਫ ਸੁਥਰੀ ਆ।
ਮੈਂ ਓਕੇ ਆ, ਮੈਂ ਨਾ ਸਾਰੇ ਪਾਸੋਂ ਓਕੇ।
ਸੀਲ ਖੋਲ ਕੇ ਦਿਖਾ ਦਈਏ ਵੀਰੇ, ਤੋਰ ਦਈਏ ਇਹਨੂੰ।
ਹਾਂਜੀ, ਫਰਕ ਆ।
ਲਓ ਵੀ ਸੱਜਣੋ, ਪਹਿਲਾ ਸੂਆ ਸੂਈ ਆ ਵੀਰੇ, ਪਹਿਲਾ ਸੂਆ ਸੂਈ ਆ।
ਪਹਿਲਾ ਸੂਆ ਤਾਂ ਕਰਕੇ ਥੋੜਾ ਜਿਹਾ ਕਰਦੀ ਏ।
ਤੇ ਥਣ ਥੁਣ ਵੇਖ ਸਕਦੇ ਆ, ਲੇਵਾ ਦੇਖ ਸਕਦੇ ਆ, ਤਿਆਰੀ ਬੜੀ ਸੋਹਣੀ ਕੀਤੀ ਆ ਵੈੜ ਨੇ। ਮੋੜ ਲਿਓ ਲਾਡੀ ਵੀਰੇ। ਤੇਰਾ ਕੀ ਅਨੁਮਾਨ ਕਹਿੰਦਾ ਵੀਰੇ, ਕਿੰਨਾ ਦੁੱਧ ਦੇ ਸਕਦੀ ਆ?
ਚਲ ਬਾਈ ਹੁਣ ਸਮਝ ਲਓ ਤਿੰਨਾਂ ਕੁ ਦਿਨ ਸੂਈ ਥੱਲੇ ਜਦੋਂ ਅੱਠ ਕਿਲੋ ਬੋਲਾ ਤੇ ਬਾਹਲਾ ਤਾਂ ਕਹਿੰਦੇ ਨਹੀਂ ਕਿ ਗਿਆਰਾਂ ਬਾਰਾਂ ਕਿਲੋ ਦੁੱਧ ਦੇਈ ਦੇਣਾ ਬੱਚੀ ਨੂੰ।
ਹਾਂ, ਗਿਆਰਾਂ ਬਾਰਾਂ ਕਿਲੋ, ਕਿਉਂਕਿ ਆਇਆ ਥਾਣਾ ਥਾਣਾ ਲੋ, ਲੇਵੇ ਲੂਵੇ ਲੋ ਸਾਫ ਸੁਥਰੀ ਆ।
ਹਾਂ ਹਾਂ, ਐਵੇਂ ਪੰਦਰਾਂ ਸੋਲਾਂ ਕਹੀ ਅੱਗੇ ਝੂਠ ਦਾ ਕੀ ਫਾਇਦਾ ਬਾਈ।
ਉਹ ਤਾਂ ਵੀਰੇ ਯਾਰ ਆਪਾਂ ਨੂੰ ਵੀ ਦੀਦਾ ਜਿੰਨੇ ਕੋਈ ਚੀਜ਼ ਨੇ ਦੇਣਾ ਵਾ ਹਨਾ, ਕਿਉਂਕਿ ਵੇਖਣ ਵਾਲਿਆਂ ਨੂੰ ਪਤਾ ਲੱਗ ਹੀ ਜਾਂਦਾ ਵੀਰੇ।
ਸਹੀ ਗੱਲ ਆ। ਹਾਂਜੀ ਬਾਈ, ਸਹੀ ਗੱਲ ਆ। ਹਾਂਜੀ,
ਤੇ ਇਹਦਾ ਰੇਟ ਵੀਰੇ,
ਰੇਟ ਬਾਈ ਜੋੜੇ ਦਾ ਹੀ ਕਰਾਂਗੇ, ਵਿੱਚ ਹੀ ਪਹੁੰਚ ਕਰਾਂਗੇ ਅੱਜ।
ਰੇਟ ਜੋੜੇ ਦਾ ਕਰਾਂਗੇ ਪਰ। ਠੀਕ ਹੈ ਵੀਰੇ।
ਹਾਂਜੀ,
ਤੇ ਦੋ ਨੰਬਰ ਤੇ ਜਿਹੜੀ ਵੈੜ ਆ, ਇਹਦੀ ਡਿਟੇਲ ਵੀਰੇ।
ਇਹ ਬਾਈ ਸੂਈ ਨੂੰ ਡੇਢ ਮਹੀਨਾ ਹੋ ਗਿਆ ਜੀ। ਆਹ ਇਹਦੀ
ਸੂਈ ਨੂੰ ਡੇਢ ਮਹੀਨਾ ਹੋ ਗਿਆ, ਤੇ ਇਸ ਟਾਈਮ ਦੁੱਧ ਕਿੰਨਾ ਰੈਡੀ ਹੋਊਗਾ?
ਆਹ ਇਹਦੀ ਬੱਚੀ ਆ ਮਗਰ ਗਿਰ ਨਸਲ ਦੀ, ਆਹ ਵੇਖ ਲਓ ਜੀ, ਇਹਦੇ ਮਗਰ ਬੱਚੀ।
ਠੀਕ ਹੈ ਵੀਰੇ, ਇਹਦੇ ਮਗਰ ਬੱਚੀ ਹੈਗੀ ਹਨਾ।
ਹਾਂਜੀ,
ਤੇ ਦੁੱਧ ਇਸ ਟਾਈਮ ਕਿੰਨਾ ਰੈਡੀ ਹੋਊਗਾ ਵੀਰੇ?
ਦੁੱਧ ਇਸ ਟਾਈਮ ਆਪਦਾ ਕੰਡਾ ਬਾਲਟੀ ਕੋਈ ਨਾਲ ਲਿਆਵੇ, ਦਸ ਕਿਲੋ ਪੂਰਾ ਹੋਊਗਾ ਤਿਆਰ,
ਦਸ ਕਿਲੋ ਆਪਾਂ ਇੱਥੋਂ ਤੋਲ ਕੇ ਦੇ ਦਿਆਂਗੇ, ਇੱਥੋਂ ਦੀ ਆਪਣੀ ਗਾਰੰਟੀ ਹੈ, ਇਦੋਂ ਬਾਹਰ ਹੋਏ ਦੀ ਆਪਣੀ ਕੋਈ ਗਾਰੰਟੀ ਹੈ।
ਤੋਲ ਕੇ ਦੇਵਾਂਗੇ। ਹਾਂਜੀ, ਇਹ ਤੋਂ ਬਾਅਦ ਹੀ ਆਪਣੀ ਕੋਈ ਗਾਰੰਟੀ ਨਹੀਂ। ਸੀਲ ਬਥੇਰੀ ਇਹ ਵੀ।
ਠੀਕ ਹੈ ਵੀਰੇ। ਥਣ ਲੇਵੇ ਦੀ ਤੁਸੀਂ ਦੇਖ ਸਕਦੇ ਆ ਸੱਜਣੋ, ਬਹੁਤ ਖੁੱਲੀ ਆ, ਆਰਡਰ ਕੁਆਲਿਟੀ ਦੀ ਬਹੁਤ ਸੋਹਣੀ ਆ। ਤੁਸੀਂ ਦੇਖੋ ਲੇਵਾ ਤੇ ਥਣ ਵੇਖੋ ਕਿੰਨਾ ਸੋਹਣਾ ਲੱਗਾ ਵਾ। ਚਵਾਈ ਚੁਵਾਈ ਚੰਗੀ ਆ ਵੀਰੇ,
ਮੈਂ ਨਾ ਬਾਈ ਇੱਕ ਨੰਬਰ ਹੈ, ਮੈਂ ਨਾ ਇਹਦਾ ਤਾਂ ਪੂਰੀ ਗਾਰੰਟੀ ਹੈ ਜੀ।
ਇਹ ਵੀ ਸੀਲ ਠੰਡੀ ਆ।
ਲਓ ਜੀ, ਆਹ ਵੇਖੋ ਜੀ,
ਠੀਕ ਹੈ, ਠੀਕ ਹੈ ਵੀਰੇ। ਲੈ ਵੀ ਸੱਜਣੋ, ਤੁਸੀਂ ਦੇਖ ਸਕਦੇ ਆ, ਜਿੱਥੇ ਮਰਜ਼ੀ ਖੜਾ ਕੇ ਚੋਲੇ ਇਹਨੂੰ, ਕੋਈ ਪਰਵਾਹ ਨਹੀਂ ਹੈਗੀ।
ਫਿਰ ਦੋਨੇ ਪਾਸੇ ਜਿਵੇਂ ਮਰਜ਼ੀ ਲਓ ਜੀ।
ਠੀਕ ਹੈ ਵੀਰੇ, ਬੰਨ ਦਿਓ ਲਾਡੀ ਵੀਰੇ ਇਹਨੂੰ। ਇਸ ਟਾਈਮ ਦਸ ਕਿਲੋ ਜਿਹੜਾ ਦੁੱਧ ਰੈਡੀ ਆ।
ਹਾਂਜੀ ਬਾਈ,
ਤੇ ਹੁਣ ਐ ਮੇਰਾ ਵੀਰ ਦੱਸ ਦੇ ਵੀ ਮੁੱਲ ਜੋੜੇ ਦਾ ਕੀ ਕਰਾਂਗੇ ਆਪਾਂ?
ਮੁੱਲ ਬਾਈ ਜੀ ਰੇਟ ਤਾਂ ਜਾਇਜ਼ ਹੀ ਹੈ, ਜਿਵੇਂ ਕੱਲੀ ਵੈੜ ਵੇਖ ਕੇ ਤੁਹਾਨੂੰ ਆਪ ਨਹੀਂ ਪਤਾ ਕਿੰਨੇ ਦੀ ਹੈ, ਤੇ ਆਪਾਂ ਤਿਹੱਤਰ ਹਜ਼ਾਰ ਰੁਪਏ ਦੇ ਵਿੱਚ ਦੋ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਜੋੜੇ ਦੀ।
ਹਾਂ, ਜੋੜੇ ਦੀ।
ਹਾਂਜੀ,
ਲਓ ਵੀ ਸੱਜਣੋ, ਤਿਹੱਤਰ ਹਜ਼ਾਰ ਦੇ ਵਿੱਚ ਤੁਹਾਡੇ ਕੋਲੇ ਦੋ ਗਾਵਾਂ ਆ ਜਾਣੀਆਂ।
ਜੇ ਦੁੱਧ ਦੀ ਆਪਾਂ ਕਪੈਸਿਟੀ ਕਰੀਏ, ਮੰਨ ਲਓ ਤੇਰਾਂ ਕਿਲੋ ਇਹਦਾ ਲਾ ਲਈਏ ਹਨਾ, ਤੇਈ ਚੌਵੀ ਕਿਲੋ ਖੁੱਲਾ ਦੁੱਧ ਆਪਣੇ ਘਰੇ ਆਉਂਦਾ ਪਿਆ ਵਾ ਤਿਹੱਤਰ ਹਜ਼ਾਰ ਦੇ ਵਿੱਚ।
ਤੇਈ ਚੌਵੀ ਕਿਲੋ ਖੁੱਲਾ ਦੁੱਧ ਬਾਈ। ਹਾਂਜੀ ਹਾਂਜੀ।
ਬਾਕੀ ਆਇਆ ਨਗ ਦੋ ਹੋ ਜਾਣੇ ਗਾਂ, ਇੱਕ ਵੱਛੀ ਆ ਜਾਣੀ, ਤਿੰਨ ਨਗ ਹੋ ਗਏ ਹਨਾ।
ਬਾਕੀ ਬਾਈ ਇਹ ਵੀ ਗੱਲ ਨਾਲ ਆ, ਇਹ ਪਰਸੋਂ ਆਪਾਂ ਵੈੜ ਆਪਦੇ ਹੱਥੀਂ ਬਣਾਈ ਆ ਇਹ, ਤੇ ਜੇ ਬਣ ਵੀ ਗਈ ਇਹ ਪਰਸੋਂ ਹੀ।
ਠੀਕ ਆ, ਆਪਣੇ ਕੋਲੇ ਬਣ ਵੀ ਗਈ ਆ ਇਹ। ਠੀਕ ਹੈ ਵੀਰੇ,
ਜਿੱਦੇ ਚੈੱਕ ਪਾਸ ਹੁੰਦੀ ਆ, ਕੋਈ ਆਪਣੇ ਵੀਰ ਭਰਾ ਨਾਲ ਸੌਦਾ ਹੁੰਦਾ, ਇਹ ਆਪਾਂ ਤੀਹ ਹਜ਼ਾਰ ਦੀ ਵਾਪਸ ਵੀ ਲਿਆਵਾਂਗੇ ਫੇਰ ਹੀ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ
ਲਓ ਵੀ ਸੱਜਣੋ, ਇਹ ਖੁੱਲੀ ਆਫਰ ਆ ਬਾਈ ਵੱਲੋਂ ਵੀ ਤੁਸੀਂ ਸਾਹੀਵਾਲ ਜਾ ਸਕਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਜਿੱਦੇ ਇਹ ਚੈੱਕ ਪਾਸ ਹੋ ਗਈ, ਦੁੱਧ ਜਿੰਨਾ ਮਰਜ਼ੀ ਹੋਵੇ ਹਨਾ ਲਾਡੀ ਵੀਰੇ, ਕੋਈ ਚੱਕਰ ਨਹੀਂ।
ਦੁੱਧ ਪੰਜ ਛੇ ਕਿਲੋ ਹੋਵੇ ਬਾ।
ਬਸ ਠੀਕ ਹੈ ਵੀਰੇ, ਪੰਜ ਛੇ ਕਿਲੋ ਦੁੱਧ ਹੋਵੇ ਤੇ ਤੁਸੀਂ ਲਾਡੀ ਵੀਰ ਨੂੰ ਇਹ ਵਾਪਸ ਕਰ ਸਕਦੇ ਆ।
ਹਾਂਜੀ।
ਤੀਹ ਹਜ਼ਾਰ ਦੀ ਬਾਈ ਵਾਪਸ ਵੀ ਲੈ ਆਊਗਾ। ਬੰਨ ਦਿਓ ਲਾਡੀ ਵੀਰੇ। ਤਿਹੱਤਰ ਹਜ਼ਾਰ ਦੇ ਵਿੱਚ ਦੋ ਸੌ ਕਿਲੋਮੀਟਰ ਦੀ ਜਿਹੜੀ ਪਹੁੰਚ ਆ ਉਹ ਫ੍ਰੀ ਰਹੂਗੀ ਦੋਵਾਂ ਗਾਵਾਂ ਦੀ। ਲਾਡੀ ਵੀਰੇ ਨੰਬਰ ਦੱਸ ਦਈਏ ਆਪਣਾ,
ਨੰਬਰ ਬਾਈ ਅਠਾਨਵੇਂ ਇੱਕ ਤਰਤਾਲੀ
ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਸੌ ਬਿਆਲੀ।
ਨੱਬੇ ਇੱਕ ਸੌ ਬਿਆਲੀ। ਹਾਂਜੀ, ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਸੌ ਬਿਆਲੀ।
ਇੱਕ ਵਾਰੀ ਹੋਰ ਬੋਲ ਦਈਏ ਵੀਰੇ, ਅਠਾਨਵੇਂ ਇੱਕ ਤਰਤਾਲੀ। ਠੀਕ ਹੈ ਵੀਰੇ। ਲਓ ਵੀ ਸੱਜਣੋ, ਦੋ ਗਾਵਾਂ ਦਿਖਾਤੀਆਂ ਲਾਡੀ ਵੀਰ ਦੇ ਕੋਲੋਂ, ਨੰਬਰ ਬਾਈ ਤੋਂ ਲੈਤਾ, ਡਿਟੇਲ ਸਾਰੀ ਲੈ ਕੇ ਦਿੱਤੀ ਆ। ਜਿਹੜੇ ਵੀਰ ਨੂੰ ਜਿਹੜੀ ਗਾਂ ਚੰਗੀ ਲੱਗਦੀ ਆ ਤੇ ਜੋੜੇ ਦੀ ਪਹੁੰਚ ਹੋਊਗੀ ਹਨਾ ਵੀਰੇ, ਕੱਲੀ ਕੱਲੀ ਦੀ ਪਹੁੰਚ ਤਾਂ ਨਹੀਂ ਹੋਣੀ?
ਨਹੀਂ ਨਹੀਂ, ਜੋੜੇ ਦੀ ਪਹੁੰਚ, ਜੋੜੇ ਦੀ।
ਠੀਕ ਹੈ ਵੀਰੇ, ਜੋੜੇ ਦੀ ਪਹੁੰਚ ਹੋਊਗੀ ਸੱਜਣੋ, ਕੱਲੀ ਕੱਲੀ ਦੀ ਪਹੁੰਚ ਆ ਜਿਹੜੀ ਉਹ ਤੁਹਾਡੀ ਆਪਦੀ ਹੋਊਗੀ।
ਤੁਹਾਨੂੰ ਪਤਾ ਦੋ ਸੌ ਕਿਲੋਮੀਟਰ ਪੰਜ ਛੇ ਹਜ਼ਾਰ ਰੁਪਏ ਦਾ ਕਿਰਾਇਆ ਹੀ ਬਣ ਜਾਣੀ, ਮਗਰ ਕੀ ਰਹਿ ਗਿਆ।
ਹਾਂ, ਕਿਰਾਇਆ ਬਣ ਜਾਂਦਾ ਵੀਰੇ, ਪੰਜ ਛੇ ਹਜ਼ਾਰ ਰੁਪਈਆ ਬੜੇ ਆਰਾਮ ਨਾਲ ਕਿਰਾਇਆ ਬਣ ਜਾਂਦਾ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਚੰਗੀਆਂ ਗਾਵਾਂ ਦਿਖਾਤੀਆਂ ਤੁਹਾਨੂੰ, ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।